ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਸਰੋਂ ਦਾ ਸਾਗ। ਸਾਗ ਆਪਾਂ ਠੀਕ ਕਰ ਲੈਤਾ ਸੀ ਤੇ ਪੱਤਰਾ ਆਪਾਂ ਅਲੱਗ ਕਰ ਲੈਤਾ, ਤੇ ਹੁਣ ਆਪਾਂ ਇਸ ਨੂੰ ਕੱਟਦੇ ਹਾਂ ਸਾਗ ਨੂੰ ਮਸ਼ੀਨ ਦੀ ਮਦਦ ਦੇ ਨਾਲ। ਇਹ ਇੱਕ ਜੀ ਬਾਥੂ ਪਾਵਾਂਗੇ ਆਪਾਂ ਸਾਗ ਦੇ ਵਿੱਚ, ਤੇ ਇਹਦੇ ਵੀ ਬਹੁਤ ਸਾਰੇ ਫਾਇਦੇ ਹੁੰਦੇ ਨੇ, ਜਿਵੇਂ ਤੇਜ਼ਾਬ ਸਾਗ ਦੇ ਨਾਲ ਬਣ ਜਾਂਦਾ। ਇਹ ਚੀਜ਼ ਬਾਥੂ ਜਿਹੜਾ ਵੀ ਤੇਜ਼ਾਬ ਨਹੀਂ ਬਣਨ ਦਿੰਦਾ, ਤੇ ਆਪਾਂ ਨੂੰ ਇੱਕ ਜਿਹੜੀ ਕਬਜ਼ ਦੀ ਪ੍ਰੋਬਲਮ ਹੁੰਦੀ ਆ ਉਹ ਵੀ ਇਸ ਦੇ ਨਾਲ ਠੀਕ ਹੋ ਜਾਂਦੀ ਆ। ਸਾਗ ਦੇ ਵਿੱਚ ਬਾਥੂ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਗਾ। ਸਾਗ ਸੀਗਾ ਜਿਹੜਾ ਜੀ ਆਪਾਂ ਕੱਟ ਲੈਤਾ ਗਾ, ਤੇ ਬਾਥੂ ਪਾਲਕ ਵਿੱਚ ਹੀ ਆਪਾਂ ਇਸ ਦੇ ਚੀਰ ਲੈਤਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਾਣੀ ਦੇ ਨਾਲ ਵਾਸ਼ ਕਰਦੇ ਹਾਂ। ਇਹ ਸਾਗ ਆ ਜਿਹੜਾ ਜੀ, ਇਹ ਸਰੋਂ ਦਾ ਸਾਗ ਹੈਗਾ, ਤੇ ਇਹਨੂੰ ਚੰਗੀ ਤਰ੍ਹਾਂ ਹੁਣ ਪਾਣੀ ਦੇ ਨਾਲ ਆਪਾਂ ਧੋ ਕੇ ਰੱਖ ਦਾਂਗੇ ਪੰਜ ਸੱਤ ਮਿੰਟਾਂ ਦੇ ਲਈ, ਤਾਂ ਕਿ ਜਿਹੜਾ ਇਹਦਾ ਪਾਣੀ ਹੋਊਗਾ ਸਾਰਾ ਉਹ ਨਿਕਲ ਜਾਵੇ ਬਾਹਰ। ਇਸ ਟੋਕਰੀ ਦੇ ਵਿੱਚ ਤਾਂ ਕਰਕੇ ਹੀ ਪਾਇਆ ਹੈਗਾ ਤਾਂ ਕਿ ਇਸ ਦੇ ਸਰਾਖਾਂ ਜਿਹੜੇ ਨੇ ਉਹਦੇ ਵਿੱਚ ਵੀ ਪਾਣੀ ਵਧੀਆ ਆਸਾਨੀ ਦੇ ਨਾਲ ਬਾਹਰ ਨਿਕਲ ਜਾਊਗਾ। ਸਾਗ ਆਪਾਂ ਜੀ ਧੋ ਲੈਤਾ ਸੀ, ਤੇ ਹੁਣ ਨਮਕ ਪਾਣੀ ਦੇ ਪਾ ਕੇ ਵਿੱਚ ਪਤੀਲੇ ਦੇ, ਤੇ ਹੁਣ ਆਪਾਂ ਇਹਨੂੰ ਚੁੱਲ੍ਹੇ ਦੇ ਉੱਪਰ ਰੱਖਦੇ ਹਾਂ ਉਬਲਣਾ। ਚੰਗੀ ਤਰ੍ਹਾਂ ਆਪਾਂ ਪਾਣੀ ਨੂੰ ਗਰਮ ਕਰ ਲੈਣਾ ਗਾ। ਪਾਣੀ ਹੈ ਜਿਹੜਾ ਜੀ ਉਹ ਪੂਰਾ ਜ਼ਿਆਦਾ ਉਬਲ ਗਿਆ, ਤੇ ਹੁਣ ਆਪਾਂ ਸਾਗ ਧੋਤਾ ਹੋਇਆ ਸੀ ਜਿਹੜਾ ਉਹ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਸਾਗ ਸੀ ਜਿਹੜਾ ਜੀ ਉਹ ਆਪਾਂ ਪਾ ਦਿੱਤਾ ਸਾਰਾ, ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟਾਂ ਦੇ ਲਈ ਰੱਖ ਦਿੰਨੇ ਆ। ਤੇ ਜਿਹੜਾ ਇਹਦਾ ਪਾਣੀ ਹੋਊਗਾ ਆਪਾਂ ਉਹ ਵੀ ਕੱਢਾਂਗੇ, ਨਮਕ ਵਾਲਾ ਖਾਰਾ ਪਾਣੀ, ਤਾਂ ਕਿ ਜਿਹੜਾ ਵੀ ਤੇਜ਼ਾਬ ਹੁੰਦਾ ਉਹ ਨਾ ਬਣੇ, ਕਿਉਂਕਿ ਖਾਰੇ ਪਾਣੀ ਨਾਲ ਤੇਜ਼ਾਬ ਜ਼ਿਆਦਾ ਬਣਦਾ ਗਾ। ਸਾਗ ਹੈ ਜਿਹੜਾ ਜੀ ਉਹ ਆਪਣਾ ਪੱਕਣ ਲੱਗ ਗਿਆ, ਰਿੱਝਣ ਲੱਗ ਗਿਆ ਯਾਨੀ ਕਿ। ਤੇ ਹੁਣ ਆਪਾਂ ਜਿਹੜਾ ਸਾਗ ਦੇ ਵਿੱਚ ਪਾਣੀ ਸੀਗਾ ਖਾਰਾ, ਉਹ ਆਪਾਂ ਕੜਛੀ ਦੀ ਮਦਦ ਦੇ ਨਾਲ ਕੱਢ ਦੇਵਾਂਗੇ ਕਿਸੇ ਬਰਤਨ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਪਾਣੀ ਉਹ ਉਹ ਕੱਢ ਕੇ ਆਪਾਂ ਨਵਾਂ ਪਾਣੀ ਜਿਹੜਾ ਉਹ ਗਰਮ ਕਰਕੇ ਇਸ ਦੇ ਵਿੱਚ ਪਾ ਦੇਵਾਂਗੇ, ਨਾਲੇ ਨਮਕ ਨਾਲੇ ਪਾਣੀ। ਜਿਹੜਾ ਸਾਗ ਦੇ ਵਿੱਚ ਪਾਣੀ ਹੁੰਦਾ ਜੀ ਕੱਢਣਾ ਹੁੰਦਾ ਆਪਾਂ, ਉਹ ਇਸ ਤਰ੍ਹਾਂ ਆਪ ਦੀ ਆਪ ਹੀ ਕੜਛੀ ਦੇ ਵਿੱਚ ਪੈਣ ਲੱਗ ਜਾਂਦਾ, ਬਲੂਨ ਜਿਹੇ ਬਣ ਜਾਂਦੇ ਨੇ ਤੇ ਪਾਣੀ ਉੱਪਰ ਦੀ ਆਉਣ ਲੱਗ ਜਾਂਦਾ ਸਾਗ ਦੇ। ਇਹ ਆਪਾਂ ਪਾਣੀ ਇਸ ਤਰ੍ਹਾਂ ਕੱਢ ਲਵਾਂਗੇ। ਪਹਿਲਾਂ ਵੀ ਆਪਾਂ ਪਾਣੀ ਕੱਢ ਲੈਤਾ ਸੀਗਾ, ਤੇ ਹੁਣ ਇਸ ਤਰ੍ਹਾਂ ਹੀ ਦੇਖੋ, ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਕਿੰਨੀ ਝੱਗ ਆ।
ਤੇ ਪਾਣੀ ਨਿਰਾ ਹੀ ਖਾਰਾ ਗਾ ਪਾਣੀ ਹੈਗਾ ਸਾਗ ਵਾਲਾ। ਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਪਾਉਣੇ ਆ ਤੇ ਨਮਕ ਵੀ ਥੋੜ੍ਹਾ ਜਿਹਾ ਪਾਉਣੇ ਆ, ਕਿਉਂਕਿ ਨਮਕ ਵਾਲਾ ਪਾਣੀ ਆਪਾਂ ਕੱਢ ਲੈਤਾ।
ਪਾਣੀ ਸੀਗਾ ਜਿਹੜਾ ਜੀ ਨਮਕ ਵਾਲਾ, ਉਹ ਆਪਾਂ ਕੱਢ ਲੈਤਾ ਸੀ ਪਹਿਲਾਂ, ਤੇ ਹੁਣ ਆਪਾਂ ਪਾਣੀ ਗਰਮ ਇਹਦੇ ਵਿੱਚ ਪਾ ਦੇਵਾਂਗੇ ਸਾਗ ਦੇ ਵਿੱਚ, ਤਾਂ ਕਿ ਆਪਣਾ ਸਾਗ ਜਿਹੜਾ ਵਧੀਆ ਬਣ ਜਾਵੇ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨਮਕ ਵੀ ਪਾਵਾਂਗੇ। ਪਹਿਲਾਂ ਨਮਕ ਆਪਾਂ ਇਸ ਕਰਕੇ ਪਾਇਆ ਸੀਗਾ ਵੀ ਸਾਗ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਵਧੀਆ ਨਿਕਲ ਜਾਂਦਾ ਨਮਕ ਦੇ ਨਾਲ। ਤੇ ਹੁਣ ਆਪਾਂ ਨਮਕ ਵਾਲਾ ਪਾਣੀ ਤਾਂ ਨਹੀਂ ਪਾਇਆ, ਵੀ ਨਮਕ ਆਪਾਂ ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਇੱਕ ਚਮਚਾ ਨਮਕ ਵਾਲੇ। ਆਪਾਂ ਗਰਮ ਪਾਣੀ ਪਾ ਦਿੱਤਾ ਜੀ, ਹੁਣ ਨਮਕ ਦਾ ਇੱਕ ਚਮਚਾ ਪਾ ਦੇਵਾਂਗੇ ਸਾਗ ਦੇ ਵਿੱਚ।
ਸਾਗ ਨੂੰ ਹੋ ਜੀ ਅੱਧਾ ਪੌਣਾ ਘੰਟਾ ਰੱਖੇ ਨੂੰ, ਤੇ ਹੁਣ ਆਪਾਂ ਇਸ ਦੇ ਵਿੱਚ ਮੇਥੀ ਪਾ ਦਾਂਗੇ। ਇਹ ਵੀ ਆਪਾਂ ਪਹਿਲਾਂ ਕੱਟ ਦਿੱਤੀ ਸੀ ਤੇ ਧੋ ਕੇ ਰੱਖ ਦਿੱਤੇ ਸੀਗੇ। ਸਾਰੇ ਆਪਾਂ ਮੇਥੀ ਪਾ ਦਾਂਗੇ।
ਮੇਥਿਆਂ ਤੋਂ ਬਾਅਦ ਜੀ ਹੁਣ ਆਪਾਂ ਲਸਣ ਆ ਜਿਹੜਾ ਇਹ ਵੀ ਆਪਾਂ ਪਾਵਾਂਗੇ। ਆਪਾਂ ਇਹ ਲਸਣ ਸਾਬਤਾ ਹੀ ਪਾਵਾਂਗੇ, ਕਿਉਂਕਿ ਹੁਣ ਇਸ ਨੂੰ ਆਪਾਂ ਪੂਰਾ ਪੱਕਣ ਦੇ ਲਈ ਰੱਖ ਦੇਵਾਂਗੇ। ਤੇ ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ। ਪਹਿਲਾਂ ਆਪਾਂ ਸਾਗ ਨੂੰ ਅੱਧਾ ਕੁ ਘੰਟਾ ਇਸੇ ਤਰ੍ਹਾਂ ਹੀ ਪਕਾਇਆ ਗਾ ਕੋਲੇ ਬੈਠ ਕੇ। ਸਾਗ ਨੂੰ ਜੀ ਆਪਾਂ ਢੱਕ ਕੇ ਰੱਖ ਦਿੱਤਾ ਸੀ ਚੰਗੀ ਤਰ੍ਹਾਂ, ਤੇ ਇਸ ਨੂੰ ਆਪਾਂ ਦੋ ਘੰਟੇ ਹੋ ਗਏ ਬਣਾਉਂਦਿਆਂ ਨੂੰ, ਤੇ ਘੰਟਾ ਡੇਢ ਘੰਟੇ ਦੇ ਕਰੀਬ ਆਪਾਂ ਇਸ ਨੂੰ ਹੋਰ ਬਣਾਵਾਂਗੇ ਚੰਗੀ ਤਰ੍ਹਾਂ। ਜਿੰਨਾ ਵੀ ਆਪਾਂ ਸਾਗ ਨੂੰ ਜ਼ਿਆਦਾ ਪਕਾਵਾਂਗੇ, ਉਨਾ ਹੀ ਸਾਗ ਜ਼ਿਆਦਾ ਟੇਸਟੀ ਬਣਦਾ ਗਾ, ਪੂਰਾ ਜ਼ਿਆਦਾ ਵਧੀਆ ਸਾਗ ਜਿਹੜਾ ਬਣ ਕੇ ਤਿਆਰ ਹੁੰਦਾ ਗਾ। ਹੁਣ ਆਪਾਂ ਸਾਗ ਦੇ ਵਿੱਚ ਜੀ ਲਾਲ ਮਿਰਚ ਇਹ ਪਾ ਦਿਆਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਧੀਏ ਦੀ ਮਦਦ ਦੇ ਨਾਲ ਹਿਲਾ ਦਾਂਗੇ। ਆਪਣੇ ਜਿਹੜਾ ਸਾਗ ਆ ਜੀ, ਇਸ ਦਾ ਵੀ ਕਲਰ ਬਦਲ ਗਿਆ। ਮਿਰਚ ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦਿੱਤੀ ਮਧੀਏ ਦੀ ਮਦਦ ਦੇ ਨਾਲ। ਮਿਰਚ ਆਪਾਂ ਪਹਿਲਾਂ ਇਸ ਕਰਕੇ ਪਾਈ ਆ ਕਿਉਂਕਿ ਵੀ ਜਿਹੜਾ ਸਾਗ ਹੁੰਦਾ ਉਸ ਦੇ ਵਿੱਚ ਮਿਰਚ ਹੁੰਦੀ ਜਿਹੜੀ ਉਹ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦੀ, ਇਸ ਕਰਕੇ ਆਪਾਂ ਮਿਰਚ ਜਿਹੜੀ ਉਹ ਪਹਿਲਾਂ ਪਾ ਦਿੱਤੀ ਤੇ ਬਾਅਦ ਵਿੱਚ ਸਿਰਫ ਇਕੱਲਾ ਤੜਕਾ ਹੀ ਲਗਾਵਾਂਗੇ।
ਸਾਗ ਆ ਜਿਹੜਾ ਜੀ ਆਪਾਂ ਪਤੀਲਾ ਧੋ ਲਾ ਲੈਤਾ, ਤੇ ਹੁਣ ਆਪਾਂ ਇਹ ਜਿਹੜਾ ਪਾਵਾਂਗੇ ਬੇਸਣ ਜਿਹੜਾ ਆਪਾਂ ਘੋਲ ਕੇ ਪਾਇਆ ਗਾ। ਆਪਾਂ ਸੁੱਕਾ ਵੀ ਪਾ ਸਕਦੇ ਹਾਂ ਇਸਦੇ ਵਿੱਚ ਤੇ ਘੋਲ ਕੇ ਵੀ ਪਾ ਸਕਦੇ ਹਾਂ। ਜੇਕਰ ਤੁਸੀਂ ਮੱਕੀ ਦਾ ਆਟਾ ਪਾਉਣਾ, ਉਹ ਵੀ ਤਾਂ ਪਾ ਸਕਦੇ ਹੋ ਵਿੱਚ, ਤੇ ਬਾਜਰੇ ਦਾ ਆਟਾ ਇਹ ਵੀ ਆਪਾਂ ਇਸ ਦੇ ਵਿੱਚ ਪਾ ਸਕਦੇ ਹਾਂ, ਇਸ ਦੇ ਨਾਲ ਘੋਲ ਸਕਦੇ ਹਾਂ ਸਾਗ ਨੂੰ ਚੰਗੀ ਤਰ੍ਹਾਂ। ਹੁਣ ਆਪਾਂ ਸਾਗ ਨੂੰ ਸਾਗ ਨੂੰ ਆਪਾਂ ਘੋਟ ਕੇ ਜੀ ਚੁੱਲ੍ਹੇ ਦੇ ਉੱਪਰ ਰੱਖ ਦਿੱਤਾ ਸੀ। ਇਹਨੂੰ ਆਪਾਂ ਅੱਧੇ ਘੰਟੇ ਵਾਂਗੂ ਪਕਾ ਲਿੱਤਾ ਫਿਰ ਫਿਰ ਤਾਂ ਕਿ ਜਿਹੜਾ ਆਪਾਂ ਇਹਦੇ ਵਿੱਚ ਆਲਣ ਪਾਇਆ ਸੀ ਉਸ ਦੀ ਕੱਚੇਪਣ ਦੀ ਸਮੈਲ ਨਾ ਆਵੇ ਬੇਸਣ ਦੀ। ਤੇ ਹੁਣ ਆਪਾਂ ਇਸ ਨੂੰ ਥੱਲੇ ਉਤਾਰ ਦੇਵਾਂਗੇ ਤੇ ਤੜਕਾ ਆਪਾਂ ਲਗਾਉਣੇ ਆ ਦੂਸਰੇ ਪਤੀਲੇ ਵਿੱਚ।
ਤੇਲ ਆ ਜਿਹੜਾ ਜੀ ਪਤੀਲੇ ਦੇ ਵਿੱਚ ਗਰਮ ਹੋ ਗਿਆ। ਆਪਾਂ ਲਸਣ, ਪਿਆਜ਼ ਤੇ ਅਦਰਕ ਇਹਨਾਂ ਦਾ ਪਹਿਲਾਂ ਆਪਾਂ ਤੜਕਾ ਲਗਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਫਿਰ ਇਸ ਦੇ ਵਿੱਚ ਆਪਾਂ ਟਮਾਟਰ ਐਡ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਜੀਰਾ ਤੇ ਧਨੀਆ ਵੀ ਪਾ ਦਿਆਂਗੇ, ਥੋੜ੍ਹਾ ਜਿਹਾ ਸਾਬਤ ਧਨੀਆ। ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਟਮਾਟਰ ਵੀ ਆਪਾਂ ਕੱਟ ਲੈਤਾ ਸੀ, ਇਹ ਵੀ ਚੰਗੀ ਤਰ੍ਹਾਂ ਆਪਾਂ ਇਸ ਦੇ ਵਿੱਚ ਪਾ ਕੇ ਮਿਕਸ ਕਰ ਦਿਆਂਗੇ। ਦੋ ਕੁ ਮਿੰਟਾਂ ਦੇ ਲਈ ਇਹਨਾਂ ਨੂੰ ਆਪਾਂ ਪੱਕਣ ਦੇ ਲਈ ਰੱਖਾਂਗੇ। ਥੋੜ੍ਹਾ ਜਿਹਾ ਨਮਕ ਤੇ ਮਿਰਚ ਤੇ ਗਰਮ ਮਸਾਲਾ ਵੀ ਆਪਾਂ ਪਾਵਾਂਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ।
ਮਸਾਲੇ ਜਿਹੜੇ ਜੀ ਚੰਗੀ ਤਰ੍ਹਾਂ ਆਪਣੇ ਪੱਕ ਗਏ। ਹੁਣ ਆਪਾਂ ਇਸ ਦੇ ਵਿੱਚ ਸਾਗ ਆ ਜਿਹੜਾ ਉਹ ਪਾ ਦਿਆਂਗੇ। ਸਾਗ ਨੂੰ ਸਾਰੇ ਨੂੰ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ।
ਸਾਗ ਬਣ ਕੇ ਹੋ ਗਿਆ ਜੀ ਤਿਆਰ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਰੈਸਪੀ ਦੇ ਨਾਲ।
ਧੰਨਵਾਦ ਜੀ।